ਲੈ ਵੀ ਲੱਖੀ ਬਾਈ ਦੀ ਲੱਗਿਆਂਗੇ ਵੀਡੀਓ ਬਣਾਉਣ ਤੇ ਲੱਖੀ ਬਾਈ ਨੇ ਧਿਆ ਲਏ ਸਾਰੇ ਪੀਰ, ਕਹਿੰਦਾ ਵੀ ਅੱਜ ਵੀਡੀਓ ਚੱਲੂ। ਕਿਉਂ ਲੱਖੀ ਬਾਈ?
ਚੱਲੂ ਕਾਤੇ ਨਹੀਂ ਯਾਰ ਇਹਨਾਂ ਦਾ ਨਾਂ ਲੈ ਕੇ।
ਸਹੀ ਗੱਲ ਹੈ।
ਇੰਨੀ ਤਾਂ ਲੜਾਈ ਬਾਬੇ ਨਹੀਂ ਲੜੀ ਜਿੰਨੀ ਇਹਨੇ ਲੜੀ ਆ ਬਾਬੇ ਨੇ।
ਅੱਛਾ।
ਹਾਂ ਹਾਂ, ਇਹਦੀ ਗਰਦਨ ਬਾਬੇ ਥੱਲੇ ਮਗਰ ਰੁੜਦੀ ਹੁੰਦੀ ਸੀ, ਦੇਖ ਲਾ। ਤੇ ਇਹ ਬਾਬਾ ਓਕਣੀ ਪੜਦਾ ਹੁੰਦਾ ਸੀ। ਇਹ ਤਾਂ ਇੱਥੇ ਮਰਾਸੀ ਦਾ ਦਿਮਾਗ ਕੰਮ ਕਰ ਗਿਆ, ਕਹਿੰਦਾ ਯਾਰ ਪੈਰਾਂ 'ਚ ਡਿੱਗ ਜਾ।
ਠੀਕ ਆ।
ਇਹਦੇ ਪੈਰਾਂ 'ਚ ਡਿੱਗ ਗਏ ਤਾਂ ਕਿ ਰੁਕਿਆ ਸੀ। ਲਾ ਲਾ ਸਾਹਿਬ।
ਕਿਹੜਾ ਗੁਰਦੁਆਰਾ ਕਿਹੜਾ ਬਈ?
ਇਹ ਬਾਬਾ ਸਿੱਧ, ਬਾਬੇ ਸਿੱਧ ਦੇ ਆਪਾਂ ਅੱਜ ਦਰਬਾਰ ਮੂਹਰੇ ਖੜੇ ਆ, ਇੱਥੇ ਮੱਥਾ ਟੇਕਿਆ ਮੈਂ ਬਾਬਾ।
ਬਾਬਾ ਸਿੱਧ। ਅੱਛਾ, ਹਾਂ,
ਹਾਂ, ਇੱਥੇ ਇੰਨੀ ਅੱਤ ਕਰਦੇ ਵੀਡੀਓ ਬਸ ਦੇਖਦੇ ਹੀ ਰਹਿਣ ਲੋਕ।
ਅੱਛਾ, ਧਿਆ ਲਏ ਪੀਰ ਸਾਰੇ।
ਹਾਂ, ਅੱਜ ਪਹਿਲੀ ਵਾਰੀ ਜਹਾਜ਼ ਚਾੜਿਆ, ਫਿਰ ਚਾੜਿਆ ਵੀ ਬਾਬੇ ਦੇ ਇੱਥੇ ਆ ਕੇ ਹੀ ਆ।
ਲੈ ਵੀ ਅੱਜ ਮੈਂ ਲੱਖੀ ਵਾਲੇ ਨਾਲ ਸਪੈਸ਼ਲ ਡਰੋਨ ਕੇ ਆਇਆ ਵੀ ਡਰੋਨ ਨਾਲ ਵੀਡੀਓ ਬਣਾਉਣੀ ਆ ਲੱਖੀ ਬਾਈ ਦੀ।
ਸਹੀ ਗੱਲ ਆ ਬਾਬੇ, ਅੱਜ ਜਹਾਜ਼ ਆ ਦਿਖਾਉਂਦੇ ਆ ਆਪਾਂ ਜਹਾਜ਼ ਵੀ, ਪਹਿਲਾਂ ਜਹਾਜ਼ ਦਿਖਾਉਂਦੇ ਹਾਂ, ਫਿਰ ਚਾੜਾਂਗੇ।
ਹੈਂ। ਹਾਂ, ਲੈ ਵੀ ਲੱਖੀ ਦੀ ਵੀਡੀਓ ਆਊਗੀ ਆਪਣੇ ਚੈਨਲ ਦੇ ਉੱਤੇ, ilti lana dhuri ਦੇ ਉੱਤੇ, ਠੀਕ ਹੈ, ਜਰੂਰ ਦੇਖਿਓ। ਤੇ ਲੱਖੀ ਬਾਈ ਬੰਦਾ ਪੂਰਾ ਘੈਂਟ ਹੈਗਾ ਨਾ, ਕਹਿੰਦੇ ਵੀ ਲੱਖੀ ਬਾਈ ਨੇ ਬੱਕਰੇ ਨੱਚਣ ਲਾਤੇ।
ਇਹ ਤਾਂ
ਹੈ ਲੱਖੀ?
ਹਾਂ ਸਹੀ ਗੱਲ ਆ ਬਾਬੇ, ਲਾਤੇ ਲਾਤੇ।
ਠੀਕ ਆ, ਫੁੱਲ ਚੜਾਈ ਹੋ ਗਈ ਸੀ ਨਾ ਲੱਖੀ ਤੋਂ, ਆਪਾਂ ਉਹ ਕਰਿਆ ਤੇ ਬੱਕਰਾ ਉਹ ਆਪਣਾ ਨੱਚਿਆ ਤੇ ਬੱਕਰਾ।
ਹਾਂ, ਬਾਬੇ ਦੀ ਕਿਰਪਾ ਨਾਲ ਬਾਬੇ ਆਪਣੀ ਹੁਣ ਵੀ ਬਹੁਤ ਆ।
ਹਾਂ।
ਆਪਾਂ ਇੱਕ ਵੀਡੀਓ ਪਾ ਦਈਏ, ਲੋਕ ਹੋਰ ਭਾਵੇਂ ਦੇਖਣ ਨਾ ਦੇਖਣ, ਭਾਵੇਂ ਨਵੇਂ ਵਿਆਹ ਕੀਤਾ ਹੋਵੇ ਬੰਦੇ ਦਾ, ਉਹਦੀ ਵੀਡੀਓ ਨਹੀਂ ਦੇਖਦੇ, ਪਰ ਆਪਣੀ ਦੇਖਣਗੇ।
ਆਪਣੀ ਦੇਖਣੀ।
ਹਾਂ ਹਾਂ, ਆਪਣੀ ਦੇਖਣਗੇ।
ਠੀਕ ਆ। ਹਾਂ,
ਅਜੇ ਤਾਂ ਕਿਸੇ ਦਿਨ ਆਪਾਂ ਬਾਬਾ ਧੀਆਂ ਭੈਣਾਂ ਚੱਲ ਵੀਡੀਓ ਦੇਖਣੀ ਹੁੰਦੀ ਆ ਤਾਂ ਨਹੀਂ ਕਹਿੰਦੇ ਕੋਈ ਗੱਲਾਂ ਇਹੋ ਜਿਹੀਆਂ।
ਇੱਕ ਆਪਾਂ ਇੱਥੇ ਵੀਡੀਓ ਕਰੀ ਦੀ ਆ, ਆਉਰੀ ਕਰੀ ਦੀ ਨਾ ਉਹ ਪਤੀਲੀ ਵਾਲੀ ਆ ਕਿਹੜੀ ਤੀ ਉਹ 70 ਵਿੱਘੇ ਫੂਕੇ ਇਸ ਪਤੀਲੀ
ਉਹ ਰੇਟ ਉੱਥੇ ਹੀ ਪਈ ਆ ਬਾਬੇ ਅਜੇ ਤਾਂ। ਹਾਂ, ਉਹ ਉੱਥੇ ਪਈ ਆ ਇੱਟ। 70 ਵਿੱਘੇ ਫੂਕੀ ਐਸ ਪਤੀਲੀ ਨੇ, ਉਹ ਵੀਡੀਓ ਸੀ ਬਾਬੇ ਇੱਥੇ ਚੜੀ।
ਤੇ। ਹਾਂ, ਉੱਥੇ ਕਰੀ ਸੀ ਬਾਈ ਆਪਾਂ, ਮਿਲੀਅਨ ਹੋ ਗਈ ਸੀ ਉਹ, 10 ਲੱਖ ਬੰਦਾ ਦੇਖ ਗਿਆ ਸੀ ਉਹ ਉਹਨੂੰ ਵੀਡੀਓ ਨੂੰ ਨਾ।
ਹਾਂ, ਉਹ ਬਹੁਤ ਸਹੀ ਗੱਲ ਆ ਬਾਬੇ, ਬਹੁਤ ਜ਼ਿਆਦਾ ਦੇਖ ਗਏ ਸੀ ਬੰਦੇ, ਪਤਾ ਹੀ ਨਹੀਂ ਕਿੰਨਿਆਂ ਕੁ ਨੇ ਦੇਖਿਆ ਅੱਜ।
ਤੇ ਬਾਈ ਤੁਹਾਡਾ ਪਿਆਰ ਆ ਇਹ ਜਿਹੜਾ ਹਨਾ, ਤੁਸੀਂ ਜਿਹੜਾ ਬਾਈ ਲੱਖੀ ਬਾਈ ਨੂੰ ਇੰਨਾ ਪਿਆਰ ਦਿੰਦੇ ਹੋਗੇ।
ਯਾਰ ਸਹੀ ਗੱਲ ਆ ਬਾਬੇ, ਆਪਾਂ ਨੂੰ ਆਪਾਂ ਪਿਆਰ ਦੇ ਭੁੱਖੇ ਆ, ਧੀਆਂ ਭੈਣਾਂ ਦੇ ਵਿੱਚ ਬੰਦਾ ਦੇਖਦਾ ਹਨਾ।
ਹਾਂ, ਆ ਧੰਨਵਾਦ ਕਰਦੇ ਵੀਰਾਂ ਦਾ ਯਾਰ, ਵੀ ਤੁਹਾਡਾ ਧੰਨਵਾਦ ਕਰਦੇ ਆਂਗੇ।
ਤੇ ਮੈਂ ਕਹਿੰਦਾ ਧੰਨਵਾਦ ਇਹ, ਮੈਂ ਕਹਿੰਦਾ ਮਾਲਕ ਉਹਨਾਂ ਦੇ ਜਵਾਕਾਂ ਨੂੰ ਵੀ ਇੰਨੀਆਂ ਤਰੱਕੀਆਂ ਬਖਸ਼ ਦੇਵੇ ਨਾ। ਮਾਲਕ ਜਿਹੜਾ ਆਪਣੀ ਇਹ ਵੀਡੀਓ ਦੇਖਦਾ ਬਾਬੇ, ਆਪਾਂ ਨੂੰ ਪਿਆਰ ਭਰਿਆ ਪਿਆਰ ਦਿੰਦੇ ਨੇ ਲੋਕ ਹਨਾ। ਤੇ ਚਲੋ ਜਾਨਵਰ ਤਾਂ ਜਿਹਨੇ ਲਿਜਾਣੇ ਨੇ ਉਹ ਲਈ ਜਾਂਦਾ ਹਨਾ, ਕੋਈ ਆਹ ਨਹੀਂ ਹੁੰਦਾ ਵੀ ਜਾਨਵਰਾਂ ਨਾਲ ਹੀ ਆਪਾਂ ਜਾਨਵਰ ਜਾਂ ਵੇਚਣੇ ਨੇ ਹਨਾ ਬਈ, ਜਾਂ ਆਪਾਂ ਤਾਂ ਦਿਖਾ ਰਹੇ ਹਾਂ।
ਲਈ ਜਾਂਦਾ ਗਾ।
ਇਹ ਤਾਂ ਜਿਹਦੀ ਵਧੀਆ ਚੀਜ਼ ਹੈ, ਜਿਵੇਂ ਕਹਿੰਦੇ ਲਾਲ ਤਾਂ ਰੂੜੀ ਤੇ ਪਿਆ ਹੀ ਦਿਖਦਾ ਹੁੰਦਾ।
ਸਹੀ ਗੱਲ ਹੈਗੀ।
ਉਹ ਇਹ ਨਹੀਂ ਹੈਗਾ ਵੀ ਆਪਾਂ ਕਹਿਣ ਤੇ ਜਾਂ ਹੋਰ ਤੇ। ਬਾਬੇ ਦੀ ਕਿਰਪਾ ਨਾਲ ਆਪਾਂ ਬਾਬੇ ਦੀ ਦਰਗਾਹ ਤੇ ਖੜੇ ਆ ਇੱਥੇ, ਬਾਬੇ ਸਿੱਧ ਦੇ। ਕਦੇ ਨਾ ਝੂਠ ਬੋਲਣਾ ਤੇ ਨਾ ਬਾਬਾ ਬੁਲਾਵੇ।
ਸਹੀ ਗੱਲ ਹੈਗੀ।
ਅੱਜ ਆਪਾਂ ਇੰਨੀ ਗੱਲ ਕਹਿੰਦੇ ਆ ਤੇ ਅੱਜ ਚਲੋ ਕਹਿਣਾ ਤਾਂ ਘਰ ਪਾ ਕੇ ਸੀਗਾ ਹਨਾ, ਵੀ ਬਾਬੇ ਦੀ ਕਿਰਪਾ ਨਾਲ ਬਾਬੇ ਆਪਣੇ ਬੱਚੇ ਢਿੱਡ ਦੇ ਵਿੱਚ ਹੀ ਬਾਬੇ ਬੁੱਕ ਹੋਏ ਨੇ, ਢਿੱਡ ਦੇ ਸਹੁੰ ਖਾ ਕੇ ਕਹਿਣਾ ਲੈ ਆ ਦੇਖ
ਅੱਛਾ, ਇੰਨੀ ਕਿਰਪਾ ਹੋ ਰਹੀ ਹੈ।
ਐਦੂੰ ਵੱਡਾ ਬੰਦਾ ਕਿਹੜਾ ਹੋਊ ਜਿਹੜਾ ਦਰਗਾਹ ਦੇ ਮੂਹਰੇ ਝੂਠ ਬੋਲ ਦੂ?
ਸਹੀ ਗੱਲ।
ਭਈ ਆਪਣੇ ਬੱਚੇ ਢਿੱਡ ਦੇ ਵਿੱਚ ਬੰਦਿਆਂ ਨੇ ਇਹ ਗੱਲ ਕਹਿਤੀ ਵੀ ਲੱਖੀ ਜਾਸੂ ਜਾਸੀ। ਠੀਕ ਆ ਵੀ ਕੋਈ ਗੱਲ ਨਹੀਂ, ਤੂੰ ਪੈਸੇ ਲੈ ਲੈ, ਪਰ ਆਪਾਂ ਨੇ ਲੋਕਾਂ ਤੋਂ ਇਹ ਨਹੀਂ ਵੀ ਵੀਰੇ ਆਪਣੀ ਵੀਡੀਓ ਚੜ੍ਹ ਗਈ ਜਾਂ ਆਪਣੀ ਬੱਕਰੇ ਵਧੀਆ ਨੇ, ਪਰ ਆਪਾਂ ਨੇ ਆਪਦੇ ਹਿਸਾਬ ਦੇ ਪੈਸੇ ਵੀ ਜਿਹੜਾ ਨਾ ਯਾਰ ਕਿਸੇ ਦਾ ਗਲ ਨਾ ਵੱਢਿਆ ਜਾਵੇ।
ਸਹੀ ਗੱਲ ਹੈ।
ਕੱਲ੍ਹ ਨੂੰ ਅਗਲਾ ਬੱਚਾ ਲੈ ਗਿਆ, ਇੱਥੇ ਤੱਕ ਵੀ ਗੱਲ ਕਹੀ ਹੈ ਯਾਰ ਨਹੀਂ ਵਧੀਆ ਨਿਕਲਿਆ ਵੀਰੇ ਵਾਪਸੀ ਕਰਨੀ। ਹੁਣ ਕਈ ਬੱਚੇ ਮਰ ਮੁਰ ਗਏ ਬੰਦਿਆਂ ਕੋਲੇ ਜਾ ਕੇ, ਉਹਨਾਂ ਨੂੰ ਇਹ ਗੱਲ ਕਹੀ ਆ ਕੋਈ ਗੱਲ ਨਹੀਂ ਆ, ਬੱਕਰੀਆਂ ਸੋਹਣੀਆਂ ਆਪਣੀਆਂ, ਯਾਰ ਲੈ ਜਾਓ ਚੱਕ ਕੇ। ਜੇ ਹੁਣ ਇੱਕੋ ਹੀ ਦੇ ਦੇਵੇ ਬੱਕਰੀ ਫੇਰ ਨਹੀਂ ਆਪਾਂ ਯਾਰ ਯਾਰ ਦੇ।
ਸਹੀ ਗੱਲ ਹੈ। ਲੈ ਵੀ ਮਿੱਤਰੋ, ਇਹ ਗੱਲਾਂ ਸੀਗੀਆਂ ਤੇ ਆਪਣੀ ਬਾਈ ਜੀ ਵੀਡੀਓ ਆਊਗੀ ilti lana dhuri YouTube channel ਦੇ ਉੱਤੇ, ਸਬਸਕ੍ਰਾਈਬ ਕਰ ਦਿਓ, ਦੇਖਿਓ ਜਰੂਰ ਬਾਈ, ਵੀਡੀਓ ਪੂਰੀ ਘੈਂਟ ਹੋਊਗੀ। ਬਸ ਥੋੜ੍ਹੀ ਜਿਹੀ ਆਪਾਂ ਗੱਲਾਂ ਕਰਨੀ ਤੇ ਕਰ ਲਈਆਂ। ਠੀਕ ਹੈ ਲੱਖੀ ਬਾਈ, ਆਪਾਂ ਹੋਰ ਵੀਡੀਓ ਬਣਾਉਣੇ ਆ, ਠੀਕ ਆ?
ਹਾਂ।
ਧੰਨਵਾਦ ਜੀ।
ਸਹੀ ਗੱਲ ਆ।